अभी बाकी मेरी कहानी है।
Don को पकड़ना मुश्किल ही नहीं, नामुमकिन है।
अब मुझे कोई नहीं रोक सकता।
Don, ਇਹ ਨਾਮ ਸੁਣਦੇ ਹੀ ਯਾਦ ਆਉਂਦੇ ਨੇ ਬਾਲੀਵੁੱਡ ਦੇ ਅਮਿਤਾਭ ਬੱਚਨ ਤੇ ਸ਼ਾਹਰੁਖ ਖਾਨ ਅਤੇ ਹਾਲੀਵੁੱਡ ਦੇ ਗੌਡਫਾਦਰ ਮਾਰਲਨ ਬ੍ਰੈਂਡੋ ਤੇ ਐਲ ਪਕੀਨੋ। ਇਹਨਾਂ ਕਿਰਦਾਰਾਂ ਨੇ Don ਦੇ ਨਾਮ ਨੂੰ ਅਜਿਹੀ ਪਛਾਣ ਦਿੱਤੀ ਜੋ ਕਦੇ ਭੁਲਾਈ ਨਹੀਂ ਜਾ ਸਕਦੀ। ਪਰ ਇਹਨਾਂ ਫਿਲਮੀ ਪਰਦਿਆਂ ਦੇ ਡੌਨਾਂ ਤੋਂ ਇਲਾਵਾ ਇੱਕ Don ਅਜਿਹਾ ਸੀ ਜਿਸ ਨੇ ਆਪਣੇ ਨਾਮ ਅਤੇ ਕ੍ਰਿਕਟ ਦੀ ਖੇਡ ਨੂੰ ਹਮੇਸ਼ਾ ਲਈ ਅਮਰ ਕਰ ਦਿੱਤਾ। ਇਹ Don ਸੀ Don ਬ੍ਰੈਡਮੈਨ। ਅੱਜ ਦਾ ਦਿਨ ਕ੍ਰਿਕਟ ਇਤਿਹਾਸ ਚੋਂ ਕਦੇ ਭੁਲਾਇਆ ਨਹੀਂ ਜਾ ਸਕਦਾ। ਅੱਜ ਦੇ ਹੀ ਦਿਨ ਵਿਸ਼ਵ ਦੇ ਸਭ ਤੋਂ ਵੱਡੇ ਕ੍ਰਿਕਟ ਖਿਡਾਰੀ ਦਾ ਦੇਹਾਂਤ ਹੋਇਆ ਸੀ। ਪੱਚੀ ਫਰਵਰੀ ਦੋ ਹਜ਼ਾਰ ਇੱਕ ਨੂੰ ਆਸਟ੍ਰੇਲੀਆਈ ਖਿਡਾਰੀ Don ਬ੍ਰੈਡਮੈਨ ਦਾ ਦੇਹਾਂਤ ਹੋਇਆ ਸੀ। Don ਬ੍ਰੈਡਮੈਨ ਬਾਨਵੇਂ ਸਾਲ ਦੇ ਸਨ। ਬ੍ਰੈਡਮੈਨ ਨੂੰ ਵਿਸ਼ਵ ਦਾ ਸਭ ਤੋਂ ਬਿਹਤਰੀਨ ਕ੍ਰਿਕਟ ਖਿਡਾਰੀ ਮੰਨਿਆ ਜਾਂਦਾ ਹੈ। Don ਬ੍ਰੈਡਮੈਨ ਦੇ ਕ੍ਰਿਕਟ ਮੈਦਾਨ 'ਚ ਕੀਤੇ ਕਰਿਸ਼ਮਿਆਂ ਨੂੰ ਹਰ ਕੋਈ ਹਮੇਸ਼ਾ ਯਾਦ ਰੱਖੇਗਾ। ਬ੍ਰੈਡਮੈਨ ਨੇ ਆਪਣੇ ਕਰੀਅਰ ਦੌਰਾਨ ਬਵੰਜਾ ਟੈਸਟ ਮੈਚ ਖੇਡੇ, ਜਿਸ 'ਚ ਬ੍ਰੈਡਮੈਨ ਨੇ ਨੜਿਨਵੇਂ ਪੁਆਇੰਟ ਨੌਂ ਚਾਰ ਦੀ ਔਸਤ ਨਾਲ ਛੇ ਹਜ਼ਾਰ ਨੌਂ ਸੌ ਛਿਆਨਵੇਂ ਦੌੜਾਂ ਬਣਾਈਆਂ। ਬ੍ਰੈਡਮੈਨ ਨੇ ਆਪਣੇ ਕਰੀਅਰ ਦੌਰਾਨ ਉਨੱਤੀ ਸੈਂਕੜੇ ਤੇ ਤੇਰਾਂ ਅਰਧ ਸੈਂਕੜੇ ਜੜੇ। ਬ੍ਰੈਡਮੈਨ ਦਾ ਹਾਈਐਸਟ ਸਕੋਰ ਰਿਹਾ ਤਿੰਨ ਸੌ ਚੌਂਤੀ ਦੌੜਾਂ ਦਾ। ਬ੍ਰੈਡਮੈਨ ਨੇ ਜੋ ਕਮਾਲ ਕੀਤੇ ਉਹ ਦੁਹਰਾਉਣਾ ਕਿਸੇ ਵੀ ਖਿਡਾਰੀ ਲਈ ਆਸਾਨ ਨਹੀਂ ਰਹੇਗਾ ਅਤੇ ਜੋ ਕਮਾਲ ਬ੍ਰੈਡਮੈਨ ਨੇ ਕੀਤੇ ਉਹ ਹਮੇਸ਼ਾ ਕ੍ਰਿਕਟ ਇਤਿਹਾਸ 'ਚ ਸੁਨਹਿਰੀ ਪੰਨਿਆਂ ਤੇ ਲਿਖੇ ਜਾਣਗੇ। ਜਦ ਆਸਟ੍ਰੇਲੀਆ ਦੇ ਇਸ Don ਦਾ ਨਾਮ ਆਏਗਾ ਤਾਂ ਸ਼ਾਇਦ ਫਿਲਮੀ ਪਰਦਿਆਂ ਦੇ ਡੌਨਾਂ ਦੇ ਨਾਮ ਵੀ ਉਸ ਸਾਹਮਣੇ ਫਿੱਕੇ ਪੈ ਜਾਣ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।